ਇੱਕ ਹੁੰਦੀਆਂ ਨੇ ਹਾਈਬ੍ਰਿਡ ਕਿਸਮਾਂ ਜਾਂ ਦੋਗਲੀਆਂ ਕਿਸਮਾਂ, ਉਹਨਾਂ ਕਿਸਮਾਂ ਦਾ ਤੁਹਾਨੂੰ ਹਰ ਸਾਲ ਬੀਜ ਨਵਾਂ ਲੈਣਾ ਪੈਂਦਾ ਤੇ ਉਹਦੇ ਨਾਲ ਕਿਸਾਨਾਂ ਦਾ ਖਰਚਾ ਵੱਧ ਆਉਂਦਾ। ਸੋ ਸਾਡੀ ਇੱਕ ਗੁਜ਼ਾਰਿਸ਼ ਇਹ ਹੁੰਦੀ ਹੈ, ਪਹਿਲੇ ਸਾਲ ਥੋੜ੍ਹਾ ਬੀਜ ਲੈ ਕੇ ਯੂਨੀਵਰਸਿਟੀ ਤੋਂ, ਜਿਹੜਾ ਕਿ ਬਹੁਤ ਹੀ ਪਿਓਰ ਬੀਜ ਹੋਵੇ, ਤੇ ਉਸ ਬੀਜ ਦਾ ਤੁਸੀਂ ਆਪਣੇ ਖੇਤਾਂ ਦੇ ਨਾਲੇ ਪਰਖੋ, ਨਾਲੇ ਉਹਦਾ ਬੀਜ ਵਧਾ ਲਵੋ। ਜਿਹੜੀ ਕੋਈ ਵੀ ਕਿਸਮ ਆਉਂਦੀ ਹੈ, ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਉਹ 2-3 ਸਾਲ ਆਰਾਮ ਨਾਲ ਉਹਦਾ ਬੀਜ ਰੱਖ ਸਕਦੇ ਹੋ। ਇਸ ਕਰਕੇ ਮੈਂ ਗੁਜ਼ਾਰਿਸ਼ ਕਰਾਂ ਕਿਸਾਨ ਵੀਰਾਂ ਨੂੰ, ਜਿਹੜਾ ਬੀਜ ਹਮੇਸ਼ਾ ਲੈਣਾ ਹੈ, ਬਹੁਤ ਸੇ ਜਿਹੜੇ ਭਰੋਸੇਯੋਗ ਤੁਹਾਡੇ ਵਸੀਲੇ ਨੇ, ਉੱਥੋਂ ਲਓ ਤੇ ਉਹਨੂੰ ਪਰਖ ਕੇ ਉਹਨੂੰ ਮੁੜ ਕੇ ਉਹਨੂੰ ਵਧਾਓ ਤੇ ਆਪਣੇ ਘਰ ਦਾ ਬੀਜ ਰੱਖੋ, ਤਾਂ ਕਿ ਤੁਹਾਨੂੰ ਇੱਧਰ ਉੱਧਰ ਲੁੱਟ ਦਾ ਸ਼ਿਕਾਰ ਨਾ ਹੋਣਾ ਪਵੇ ਤੇ ਪੈਸੇ ਦੀ ਬਰਬਾਦੀ ਵੀ ਨਾ ਹੋਵੇ। ਸਾਡਾ ਜਿਹੜਾ ਫੋਕਸ ਹੈ ਉਹ ਸਾਡਾ ਬਹੁਤ ਬਹੁ ਮੰਤਵੀ ਹੁੰਦਾ ਹੈ, ਸਾਡਾ ਧਿਆਨ ਜਿਹੜਾ। ਤੇ ਯੂਨੀਵਰਸਿਟੀ ਤਕਰੀਬਨ, ਮੈਂ ਪਹਿਲਾਂ ਦੱਸ ਚੁੱਕਿਆ, ਤਕਰੀਬਨ 100 ਦੇ ਕਰੀਬ ਆਪਣੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਤੇ ਖੋਜ ਕਰਦੀ ਹੈ। ਜਿਸ ਤਰ੍ਹਾਂ ਪਹਿਲਾਂ ਫੀਲਡ ਕ੍ਰੌਪਸ ਦੀ ਗੱਲ ਕੀਤੀ ਆ, ਜਿਹਦੇ 'ਚ ਆਪਣੀਆਂ ਆਮ ਅਨਾਜ ਦੀਆਂ ਫਸਲਾਂ ਆ ਜਾਂਦੀਆਂ ਹਨ, ਉਹ ਤਾਂ ਅਸੀਂ ਖੋਜ ਕਰਦੇ ਹੀ ਕਰਦੇ ਹਾਂ।